ਨੂਰਾ ਮਾਹੀ ਬਹੁਤ ਪਿਆਰ ਨਾਲ ਆ ਜੱਸ ਸੁਣਾਉਂਦਾ ਸੀ, ਐ ਪਾਤਸ਼ਾਹ ਨੂਰਾ ਮਾਹੀ ਜੀ ਉਦੋਂ ਰੋ ਰੋ ਦੱਸਦਾ, ਨੂਰਾ ਮਾਹੀ ਜੀ ਰੋ ਰੋ ਦੱਸਦਾ। ਓ ਨੂਰਾ ਮਾਹੀ ਜੀ ਰੋ ਰੋ ਦੱਸਦਾ, ਨੂਰਾ ਮਾਹੀ ਜੀ ਰੋ ਰੋ ਦੱਸਦਾ। ਓ ਨੂਰਾ ਮਾਹੀ ਜੀ ਰੋ ਰੋ ਦੱਸਦਾ, ਨੂਰਾ ਮਾਹੀ ਜੀ ਰੋ ਰੋ ਦੱਸਦਾ। ਓ ਤੇਰੇ ਟੁੱਟ ਗਏ, ਟੁੱਟ ਗਏ, ਟੁੱਟ ਗਏ ਲੜੀ ਦੇ ਮੋਤੀ, ਨੂਰਾ ਮਾਹੀ ਟੁੱਟ ਗਏ ਲੜੀ ਦੇ ਦੋਵੇਂ ਮੋਤੀ। ਤੇ ਨੇ ਕੰਧਾਂ ਵਿੱਚ ਚਿਣਵਾਤੇ। ਦੋਵੇਂ ਸੋਹਣੇ ਲਾਲ ਤੇਰੇ, ਦੋਵੇਂ ਸੋਹਣੇ ਲਾਲ ਤੇਰੇ, ਦੋਵੇਂ ਕੰਧਾਂ ਵਿੱਚ ਚਿਣਵਾ ਤੇ ਸੂਬੇ ਨੇ, ਕੰਧਾਂ ਵਿੱਚ ਚਿਣਵਾ ਤੇ, ਕੰਧਾਂ ਵਿੱਚ। ਤੇ ਤੇਰੀ ਹੋ ਗਈ ਸੀ ਕੰਧ ਵੀ, ਤੇਰੀ ਹੋ ਗਈ ਸੀ ਕੰਧ ਵੀ, ਤੇਰੀ ਹੋ ਗਈ ਸੀ, ਤੈ ਤੈ ਤੇਰੀ ਹੋ ਗਈ ਸੀ। ਦੋਵੇਂ ਲਾਲ ਸ਼ਹੀਦ ਕਰਾਤੇ, ਦੋਵੇਂ ਲਾਲ ਸ਼ਹੀਦ ਕਰਾਤੇ, ਦੋਵੇਂ ਦੋਵੇਂ ਲਾਲ ਸੀ ਕਤਲ ਕਰਾਤੇ। ਕਚਹਿਰੀ ਚ ਆਏ ਸੀਗੇ, ਗੱਜ ਕੇ ਜੈਕਾਰਾ ਗਜਾਇਆ ਸੀ ਉਹਨਾਂ ਨੇ, ਗੱਜ ਕੇ ਫਤਿਹ ਗਲਾਈ ਸੀ, waheguru ਜੀ ਕਾ ਖਾਲਸਾ। ਝੂਠਾ ਆਨੰਦ ਉਦੋਂ ਸੜ ਸੜ ਕੋਲੇ ਹੋ ਗਿਆ ਸੀ, ਸੜ ਵੱਲ ਕੋਲੇ ਹੋ ਗਿਆ ਸੀ। ਮੁਖੋਂ ਐਸੇ ਵਚਨ ਸੁਣਾ ਤੇ ਸੂਲਾਂ ਦੇ ਤਿੱਖੇ ਹੁੰਦੇ ਨੇ, ਮੁਖ ਤਾਂ ਤਿੱਖੇ ਹੁੰਦੇ ਨੇ ਸੱਪਾਂ ਦੇ, ਛੋਟੇ ਇਹ ਛੋਟੇ ਸਪੋਲੀਏ ਨੇ, ਇਹ ਤਾਂ ਛੋਟੇ ਸੰਭੋਲੀਏ ਨੇ। ਇਹਨਾਂ ਕਿਵੇਂ ਗੱਜੇ ਨੇ ਸਭਾ ਚ ਆ ਕੇ। ਨੰਦ ਲਾਲ ਝੂਠੇ ਨੰਦ ਲਾਲ ਨੇ, ਸੁੱਚਾ ਨਹੀਂ ਕਿਹਾ ਪੰਥ ਨੇ, ਗੁਰੂ ਪੰਥ ਨੇ ਝੂਠਾ ਨੰਦ ਲਾਲ। ਕਹਿੰਦੇ ਸੂਬਿਆ ਸੁਣਦਾ ਇਹ ਮਾਸੂਮ ਦਿਖਦੇ ਨੇ, ਸੂਲਾਂ ਦੇ ਜੰਮਦਿਆਂ ਦੇ ਮੂੰਹ ਤਿੱਖੇ ਹੁੰਦੇ ਨੇ, ਸੱਪਾਂ ਦੇ ਬੱਚੇ ਕਦੇ ਮਿੱਤ ਨਹੀਂ ਹੁੰਦੇ ਛੋਟੇ। ਅੱਛਾ ਪੁੱਛ ਜਰਾ ਸਾਹਿਬਜ਼ਾਦਿਓ, ਵੱਡੇ ਹੋ ਕੇ ਕੀ ਕਰੋਗੇ? ਅਸੀਂ ਫੌਜਾਂ ਸਾਜਾਂਗੇ। ਕਹਿੰਦੇ ਸੁਣਦਾ ਫੌਜਾਂ, ਅਸੀਂ ਵੀਰ ਰਸ ਵਿੱਚ ਸ਼ਾਸਤਰ ਧਾਰਨ ਕਰਕੇ ਆਪਦੀਆਂ ਫੌਜਾਂ ਸਾਜ ਕੇ ਆਪਦੇ ਪਿਤਾ ਵਾਂਗੂ ਯੁੱਧ ਰਚਾਇਆ ਕਰਾਂਗੇ। ਸੂਬਿਆ ਸੁਣਦੇ ਤੂੰ ਸਾਹਿਬਜ਼ਾਦਿਆਂ ਦੀਆਂ, ਦੋਵੇਂ ਲਾਲ ਸ਼ਹੀਦ ਕਰਾਤੇ, ਦੋਵੇਂ ਲਾਲ ਸੀ ਕਤਲ ਕਰਾਤੇ, ਲਾਲ। ਹਜ਼ੂਰ ਰਾਏ ਕਲਾ ਵੀ ਕੋਲ ਖੜਾ ਹੈ, ਆਪਣੀ ਗਾਤਰੇ ਦੀ ਤਲਵਾਰ ਕੱਢ ਕੇ ਮੂਹਰੇ ਕਾਹੀਂ ਦਾ ਬੂਟਾ ਹੈ, ਪਿਆਰ ਨਾਲ ਬੋਲੋ। ਉਸ ਵੇਲੇ ਹਜ਼ੂਰ ਨੇ ਨੀਵੀਂ ਪਾਈ ਹੈ, ਜਾਂ ਮੈਂ ਆਪਾਂ ਸ਼ੋਕ ਮਤੇ ਚ ਪਾ ਲੈਂਦੇ ਹਾਂ, ਉਦੋਂ ਨੀਵੀਂ ਪਾਈ ਹੈ, ਨਹੀਂ ਅੱਖਾਂ ਤੋਂ ਇੱਕ ਹੰਝੂ ਨਹੀਂ ਗਿਆ ਮਹਾਰਾਜ ਜੀ ਨੂੰ। ਓਹੋ, ਕਾਹੀਂ ਦਾ ਬੂਟਾ ਪੱਟੀ ਜਾਂਦੇ ਨੇ, ਪੱਟੀ ਜਾਂਦੇ, ਲੈ ਮੁਗਲ ਰਾਜ ਦੀ ਜੜ ਪੁੱਟ ਦਿੱਤੀ ਰਾਏ ਕਲਾ। ਮੁਖੋਂ ਐਸਾ ਬਚਨ ਹੋਇਆ, ਮਹਾਰਾਜ ਗੁਰੂ ਮਾਰੀ ਹੈ, ਉਹ ਤਾਂ ਸਰਹੰਦ ਨਹੀਂ, ਉਹ ਗੁਰੂ ਮਾਰੀ ਹੈ ਜਿਹੜਾ ਇੱਥੋਂ ਉਸ ਧਰਤੀ ਦਾ। ਮੈਂ ਖੁਦ ਇਸ ਗੱਲ ਤੇ ਬਹੁਤ ਅਜੀਬੋ ਗਰੀਬ ਖਿਆਲ ਪ੍ਰਗਟ ਕਰਦਾ ਹੁੰਦਾ ਇਸ ਸਮਾਗਮ ਵਿੱਚ, ਖਾਸ ਕਰ ਫਿਰ ਕਦੀ ਕਿਤੇ ਬੋਲਿਆ ਜਾਂਦਾ ਤਾਂ ਕਿ ਇਸ ਧਰਤੀ ਨੂੰ ਸਰਾਪ ਦੇਣਾ, ਸੰਤ ਦਿਆਲਪੁਰੀ ਨੇ ਮਾਫ ਕਰਾਉਣਾ, ਇਹ ਗੁਰੂ ਮਾਰੀ ਹੈ।
ਇਹ ਸ਼ਬਦ ਨੂੰ ਵੀ ਪਲਟਾ ਗਿਆ ਹੈ। ਇਹਦੀ ਢਹਿ ਢੇਰੀ ਹੋ ਜਾਊ। ਸਾਡੇ ਸਿੰਘਾਂ ਨੇ ਉੱਠ ਕੇ ਬੇਸ਼ੱਕ ਅੱਜ ਖਾਲਸਾ ਭੁਜੰਗ ਦਲ ਹੈ, ਭੁਜੰਗੀਏ ਭੁਜੰਗ ਦਲ ਹੈ, ਪਰ ਕਿਸੇ ਥੋੜੇ ਜਿਹੇ ਸਮੇਂ 'ਚ ਇਹਨੂੰ ਮੇਰੇ ਸਿੰਘਾਂ ਨੇ ਢਹਿ ਢੇਰੀ ਕਰ ਦੇਣਾ ਹੈ। ਸਰਹੰਦ ਗੁਰੂ ਮਾਰੀ ਹੋ ਗਈ। ਮਹਾਰਾਜ ਰਾਏ ਕੱਲਾ ਕਹਿੰਦਾ ਮੈਂ ਵੀ ਮੁਸਲਮਾਨ ਹਾਂ, ਲੈ ਤੇਰੀ ਜੜ ਲਾ ਦਿੰਦੇ ਹਾਂ। ਫਿਰ ਬਖਸ਼ਿਸ਼ ਵੀ ਦਿੱਤੀ ਉਹ ਤਲਵਾਰ ਦੀ। ਪਰ ਅਗਲੀਆਂ ਗੱਲਾਂ ਉਸ ਬਖਸ਼ਿਸ਼ ਦੇ ਨਾਲ ਇਹਦੀ ਜਿੰਨੀ ਸੰਭਾਲਣਾ ਕਰੇਗਾ, ਧੂਪ ਦੀਪ ਦੇਵੇਂਗਾ, ਕਿਸੇ ਉੱਚੇ ਸੁੰਦਰ ਸਥਾਨ ਤੇ ਰੱਖ ਕੇ ਪੂਜਾ ਕਰੇਗਾ, ਤਾਂ ਤੂੰ ਫਲਦਾ ਹੀ ਜਾਵੇਂਗਾ, ਵੱਧਦਾ ਹੀ ਜਾਵੇਂਗਾ, ਭਾਗ ਲੱਗਦੇ ਜਾਣਗੇ। ਜਦੋਂ ਇਹਦੀ ਬੇਅਦਬੀ ਕਿਸੇ ਨੇ ਪਹਿਨ ਲਈ, ਬਸ ਢਹਿ ਢੇਰੀ ਤੂੰ ਵੀ ਹੋ ਜਾਏਗਾ, ਤੇਰੀ ਖਾਨਦਾਨੀ, ਤੇਰੇ ਪੁੱਤਰ ਪੋਤੇ। ਪਰ ਇਹ ਗੱਲ ਉੱਥੇ ਨੀਵੀਂ ਪਾਈ। ਸਿਰਫ ਮੈਂ ਇਹ ਇਤਿਹਾਸ ਤੁਸੀਂ ਵੀ ਬਾਚ ਲਿਓ, ਖੋਜ ਲਿਓ, ਟੋਲ ਲਿਓ, ਬਾਕੀ ਇੱਕ ਹੰਝੂ ਨਹੀਂ ਸੀ ਕਿਤੇ ਗੇਰਿਆ। ਸੋ ਉੱਥੇ ਜਾ ਕੇ ਜਦ ਸਾਹਿਬਜ਼ਾਦਿਆਂ ਦਾ ਹਾਲ ਨੂਰੇ ਮਾਹੀ ਤੋਂ ਰਹਿ ਕਲੇ ਦੇ ਕੋਲ ਸੀ ਲੁਹਾਣਾ, ਦਸ਼ਮੇਸ਼ ਜੀ ਨੇ ਸੁਣਿਆ ਸੀ। ਔਰ ਜਾਓ ਇੱਕ ਗੱਲ ਹੋਰ ਹਲ ਵੀ ਹੈ ਉੱਥੇ ਦੀ, ਜਿਹੜਾ ਇੱਕ ਇੱਟ ਵੀ ਸਿੰਘ ਮੇਰਾ ਉਖੇੜੂਗਾ, ਉਖੇੜ ਕੇ ਇਹਨੂੰ ਤੀਰ ਸਦਰ ਸਤਲੁਜ ਵਿੱਚ ਮਤਲਬ ਸੱਤ ਜੁੱਤੀਆਂ ਮਾਰ ਕੇ ਸਿੱਟੂਗਾ, ਉਹਦੇ ਜਮ ਨੇੜੇ ਨਹੀਂ ਆਉਣੇ, ਉਹ ਜਮਾਂ ਦੀਆਂ ਮਾਰਾਂ ਤੋਂ ਸਿੱਖ ਬਚ ਜੂਗਾ।